ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਇੰਨਾ ਕੁ ਕੱਟ ਪੀਸ, ਇੰਨਾ ਕੁ ਕੱਟ ਪੀਸ ਕਿ ਲੱਗਦਾ ਵੀਡੀਓ ਬਣਾਉਂਦੇ ਅਸੀਂ ਵੀ ਥੱਕ ਜਾਂਗੇ, ਇੰਨਾ ਕੱਟ ਪੀਸ ਆਪਾਂ ਲਿਆਂਦਾ ਜੀ।
ਤੇ ਇੱਕ ਆਪਾਂ ਨਵੀਂ ਚੀਜ਼ ਮਤਲਬ ਮੰਗਵਾਈ ਹੈ ਜੀ, ਇਹਦੇ ਨਾਲ ਕਲਰ ਐਕੂਰੇਟ ਆਉਂਦੇ ਜੀ ਕੱਪੜੇ ਦੇ।
ਕਲਰ ਵਧੀਆ ਆ ਜਾਂਦੇ ਆ, ਇਹਦੀ ਖਾਤਰ ਵੀ ਸਾਨੂੰ ਪੈਸੇ ਲਾਉਣੇ ਪਏ। ਸੋ ਵੀਰੇ ਦੇਖੋ, ਜਿਹੜੀਆਂ ਤਾਂ ਸਲਵਾਰਾਂ ਸਾਡੇ ਕੋਲੇ, ਸਲਵਾਰਾਂ ਜਿਹੜੀਆਂ ਪਲੇਨ ਹੈ ਜੀ, ਉਹ ਘੱਟ ਆਈਆਂ। ਜਿਹੜੀਆਂ ਤਾਂ ਸਲਵਾਰਾਂ ਕੱਟ ਪੀਸਾਂ 'ਚ ਮਿਲਣਗੀਆਂ ਪਲੇਨ, ਉਹ ਤਾਂ ਪਊਗੀ ਜੀ 250 ਦੀ। ਜਿਹੜੀ ਸਲਵਾਰ ਤੁਸੀਂ ਚੋਇਸ ਅਨੁਸਾਰ ਇਹਨਾਂ 'ਚੋਂ ਕਟਵਾਉਂਗੇ ਪਸ਼ਮੀਨੇ 'ਚ, ਉਹ ਪਊਗੀ ਜੀ 300 ਦੀ 2.5 ਮੀਟਰ। ਉਹ ਤੁਸੀਂ ਕਟਾ ਸਕਦੇ ਹੋ, ਅਸੀਂ ਪਹਿਲਾਂ ਦੱਸਤਾ। ਤੇ ਫਿਰ ਤੁਸੀਂ ਕਹੋਗੇ ਪਿੱਕਾਂ ਪਾਓ, ਪਿੱਕਾਂ ਪਾਉਣ ਦਾ ਵੀਰੇ ਟਾਈਮ ਨਹੀਂ, ਕਿਉਂਕਿ ਘੱਟੋ ਘੱਟ 150-200 ਪੀਸ ਆਹ ਹੈਗਾ, ਕੋਟਰੇਜ ਦੇ ਪੀਸ ਆ, ਉਹ ਬੋਰੇ ਹੋ ਭਰੇ ਪਏ ਆ, ਇਹਨਾਂ ਦੀਆਂ ਫੋਟੋ ਪਾਉਣੀਆਂ ਵੀਰੇ ਨਾ ਮੁਮਕਿਨ।
ਆ ਪਿਆ ਹੋਇਆ ਪਿਆ ਦੋ ਬੋਰੇ, ਇੱਕ ਆਹ ਬੋਰਾ ਇੱਕ ਖੋਲ ਕੇ ਹਟੇ ਆ,
ਤੇ ਇਸ ਕਰਕੇ ਉਹ ਪਿਆ ਹਜੇ।
ਆ ਪਿਆ।
ਤੇ ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪਲੀਜ਼ ਵੀਡੀਓ ਦੇ ਵਿੱਚ ਇੰਨੇ ਸ਼ੌਂਕ ਨਾਲ ਵੀਡੀਓ ਬਣਾਉਣੀ, ਤੁਸੀਂ ਧਿਆਨ ਨਾਲ ਵੀਡੀਓ ਦੇਖ ਲਿਆ ਕਰੋ ਪਲੀਜ਼। ਵੀ ਪਿੱਕਾਂ ਨਹੀਂ ਪਾ ਸਕਦੇ ਜੀ, ਕਿਉਂਕਿ ਅਸੀਂ ਦੋ ਹੀ ਜਣੇ ਆ, ਦੀਪੂ ਪੜ੍ਹਦਾ, ਮੈਂ ਕੰਮ ਕਰਦੀ ਹਾਂ, ਪਿੱਕਾਂ ਤਾਂ ਇੰਨੀਆਂ ਪਾ ਹੀ ਨਹੀਂ ਸਕਦੇ। ਹੁਣ ਤੁਹਾਡੇ ਸਾਹਮਣੇ ਆਹ ਪਿਆ, ਮੈਨੂੰ ਲੱਗਦਾ 250-300 ਪੀਸ ਹੈ ਜੀ, ਕਿੰਨੀਆਂ ਕੁ ਪਿੱਕਾਂ ਪਾ ਦੂੰ। ਤੋ ਸਾਰਾ ਕੱਪੜਾ ਇਹ ਪੂਰਾ ਵਧੀਆ, ਕਿਸੇ ਤੇ ਬੁਰ ਨਹੀਂ ਆਊਗਾ, ਬ੍ਰਾਂਡਡ। ਅਸੀਂ BM ਦਾ ਬ੍ਰਾਂਡਡ ਇਹ ਸਾਰਾ ਕੱਟ ਪੀਸ ਮੰਗਵਾਇਆ, ਕੋਟਰੇਜ ਵੀ ਮੰਗਾਈ ਅਸੀਂ। ਜਿਹੜਾ 1800-1900 ਦਾ ਸੂਟ ਆ, ਉਹ ਕੋਟਰੇਜ ਦੇ ਕੱਟ ਪੀਸ, ਉਹਨਾਂ ਦੀ ਵੀਡੀਓ ਵੀ ਪਾਵਾਂਗੇ। ਇੱਕ ਪੀਸ ਤੁਹਾਨੂੰ ਪਊਗਾ 575 ਰੁਪਏ ਦਾ, ਸ਼ਰਟ ਪੀਸ, ਠੀਕ ਆ ਜੀ। ਪਿਓਰ ਵਾਲੀ ਕੋਟਰੇਜ ਆਈ ਆ, ਉਹਦੇ ਪੀਸ ਤਾਂ ਸਾਡੇ ਕੋਲ ਮੈਨੂੰ ਲੱਗਦਾ ਹੋਣਗੇ 40-50 ਕੁ। ਤੇ
ਕੋਟਰੇਜ ਐਵੇਂ ਤੁਸੀਂ ਕਹਿੰਦੇ ਹੋ ਕਿ ਪੀਸ ਹੀ 575 ਦਾ ਪੈ ਰਿਹਾ ਜੀ। ਜਿਹੜੀ ਕੋਟਰੇਜ ਆ, ਉਹ ਜਿਹੜਾ ਸੂਟ ਆ ਇਹਦਾ, ਜਿਹੜੀ ਪੂਰਾ ਸੂਟ ਲੈਣਾ ਜਿਵੇਂ ਕਿਸੇ ਵੀ
ਵਿੱਚ ਦੋ ਦੋ ਇੱਕੋ ਜਿਹੇ ਪੀਸ ਹੈ,
ਜਿਵੇਂ ਤੁਸੀਂ ਪੂਰਾ ਸੂਟ ਲੈਣਾ ਨੀ ਜੀ ਇਹ,
1150 ਦਾ ਪੀਸ ਸੂਟ ਬਣ ਜੂ ਜਿਹੜਾ 1800-1900 ਦਾ। ਬਸ ਇਹ ਢਾਈ ਢਾਈ ਦੀ ਕੱਟ, ਉਹ 5 ਮੀਟਰ ਕੱਟ ਹੁੰਦਾ, ਫਰਕ ਇਹੀ ਹੈ, ਚੀਜ਼ ਸੇਮ ਆ।
ਤੇ ਫਰਕ ਕੋਈ ਬਸ ਰੇਟ ਦਾ ਫਰਕ ਹੈ ਜੀ।
ਲਓ ਜੀ, ਕਿਉਂਕਿ ਸੁੱਖ ਨਾਲ ਪੀਸ ਵਾਲੇ ਆ ਜੀ, ਸਾਡੀ ਵੀਡੀਓ ਲੰਬੀ ਹੋ ਜਾਣੀ, ਅਸੀਂ ਪਹਿਲਾਂ ਜੀ ਸ਼ੁਰੂ ਕਰਦੇ ਹਾਂ ਜੀ।
ਕਿੱਥੇ
2.5 ਮੀਟਰ ਦੀ ਕੱਟ,
2.5 ਮੀਟਰ ਕੱਟ ਹੋਊ ਜੀ, ਦੇਖ ਲਓ ਜੀ।
ਹਾਂ, ਸਾਰਿਆਂ ਦੀ 2.5-2.5 ਮੀਟਰ ਦੀ ਕੱਟ ਹੋਊਗੀ ਜੀ। ਪੀਸ ਵਿੱਚ ਇੱਕੋ ਜਿਹੇ ਦੋ ਵੀ ਹੈਗੇ ਆ, ਸਿੰਗਲ ਵੀ ਹੈਗੇ ਆ, ਠੀਕ ਹੈ ਜੀ।
ਆਹ ਦੇਖੋ, ਹੁਣ ਐਕੂਰੇਟ ਕਲਰ ਸਹੀ ਹੋਣ ਲੱਗਿਆ, ਸਾਰੇ ਕਲਰ ਸਹੀ ਆਉਣਾ,
ਹਾਂ, ਤੇ ਹੁਣ ਤੁਹਾਨੂੰ ਪੀਸ ਅਸੀਂ ਥੋੜ੍ਹੇ ਜਿਹੇ ਫਾਸਟ ਫਾਸਟ ਦਿਖਾਵਾਂਗੇ ਜੀ,
ਕਿਉਂਕਿ ਪੀਸ ਹੈ ਵਾਲੇ ਫਿਰ ਵੀਡੀਓ ਨਜਾਇਜ਼ ਲੰਬੀ ਹੋ।
ਪੀਸ ਵਾਲੇ ਆ ਜੀ ਤੇ ਵੀਡੀਓ ਹੋ ਜਾਣੀ ਆ ਲੰਬੀ।
ਦੇਖੀ ਚੱਲਿਓ ਜੀ।
ਹਾਂ ਦੇਖੋ ਜੀ,
ਆਹ ਦੇਖੋ ਜੀ, ਬ੍ਰਾਂਡ ਦੇ BLM
ਸਾਰੇ ਪੀਸ ਬ੍ਰਾਂਡ ਦੇ ਹੋਣਗੇ ਜੀ, ਦੇਸੀ ਮਾਲ ਨਹੀਂ ਹੈਗਾ ਨਾ ਇਹ ਫਿੱਟਣ।
260 ਦਾ ਪੀਸ ਵੀ ਤੁਹਾਨੂੰ ਕੰਪਨੀਆਂ ਬ੍ਰਾਂਡ ਦਾ ਦੇਈ ਜਾਂਦੇ ਜੀ।
ਹਾਂਜੀ, ਸਾਰੇ ਬ੍ਰਾਂਡ ਆ, ਮੋਹਰਾਂ ਵਾਲੇ ਪੀਸ ਹੈ, ਕੋਈ ਵੀ ਦੇਸੀ ਪੀਸ ਨਹੀਂ ਹੋਊਗਾ, ਨਾ ਇਹ ਤੇ ਬੁਰਾ ਵੀ ਜੀ, ਬੁਰ ਦੀ ਗਰੰਟੀ ਹੈ।
ਇਹ ਤਾਂ ਆਪਾਂ ਖੁਦ ਕੱਪੜਾ ਲਿਆ ਕੇ ਵੇਚ ਰਹੇ ਹਾਂ ਸਾਹਮਣੇ ਬ੍ਰਾਂਡ ਦਾ ਜੀ।
ਤੇ ਇੱਕ ਪਲੀਜ਼ ਵਾਰ-ਵਾਰ ਇਹ ਨਾ ਮੈਸੇਜ ਕਰਿਓ ਵੀ ਨਾਲ ਸਲਵਾਰਾਂ ਲਾਓ, ਸਲਵਾਰਾਂ ਜਿਹਦੇ ਨਾਲ ਲੱਗਦੀਆਂ ਹੋਈਆਂ ਅਸੀਂ ਲਾ ਕੇ ਦੇ ਦਾਂਗੇ, ਕਿਉਂਕਿ ਤੁਹਾਨੂੰ ਦੱਸਿਆ ਵੀ ਸਲਵਾਰਾਂ ਦਾ ਤਾਂ ਪਲੇਨ ਕੱਪੜਾ ਬਹੁਤ ਥੋੜ੍ਹਾ ਆਇਆ।
ਆਹ ਬਕਾਇਦਾ ਮੋਹਰਾਂ ਲੱਗੀਆਂ ਹੋਈਆਂ ਜੀ, ਪੱਕੀਆਂ ਪੱਕੇ ਮਾਰ ਕੇ ਕੰਪਨੀ ਦੇ।
ਹਾਂ, ਕੋਈ ਸਾਡੇ ਕੋਲੋਂ ਰੰਗ ਮਿਲ ਗਿਆ ਤਾਂ ਅਸੀਂ 250 ਵਾਲਾ, ਆਹ 300 ਵਾਲੀ ਸਲਵਾਰ ਕੱਟ ਕੇ ਲਾ ਦਾਂਗੇ, ਜਿਹੜਾ ਸੂਟ ਅਸੀਂ 600 ਦਾ ਵੇਚਦੇ ਹਾਂ।
ਆਹ ਦੇਖੋ ਕਿੰਨਾ ਪਿਆਰਾ ਕਲਰ ਆ। ਹੁਣ ਕਲਰ ਸੋ ਅਸਲ 'ਚ ਕਲਰ ਆਉਣ ਲੱਗੇ ਪਿਆਰੇ ਪਿਆਰੇ। ਆਹ ਦੇਖੋ,
ਇੰਨੇ ਕੁ ਕਲਰ ਆ, ਇੰਨਾ ਕੁ ਡਿਜ਼ਾਈਨ ਆ, ਜੇ ਤੁਸੀਂ ਸਹੀ ਪੁੱਛੋ ਨਾ ਜੀ, ਵੀ ਪੰਗਾ ਅਸੀਂ ਵੀ ਲੈ ਲਿਆ ਵੀਡੀਓ ਬਣਾਉਣ ਦਾ, ਕਿਉਂਕਿ ਬ੍ਰਾਂਡਡ ਪੀਸ ਹੈ ਜੀ ਸਾਰੇ।
ਆਹ ਦੇਖੋ, ਦੋ ਸੂਟ ਵਧੀਆ ਬਣ ਗਿਆ ਤਾਂ ਜੀ।
ਹਾਂ, ਕੋਸ਼ਿਸ਼ ਕਰਾਂਗੇ ਮੈਂ ਤੇ ਦੀਪੂ ਇੱਕੋ ਜਿਹੇ ਮਿਲਾਉਣ ਦੀ।
ਤੁਹਾਨੂੰ ਪਹਿਲਾਂ ਦੱਸੀ ਜਾਂਦਾ ਜੀ 100%। ਇਹ ਤਾਂ ਦੂਜੀ ਹੈ ਨਾ, ਮੈਂ ਕੋਟਰੀ ਦੇ ਚੱਕਰ 'ਚ ਰਹਿ ਗਿਆ ਸੀ।
ਕੀ ਨਾ ਕੋਟਰੀ ਦੀ ਤਾਂ ਵੀਡੀਓ ਹਜੇ ਪਾਵਾਂਗੇ।
260 ਦੇ ਸਾਰੇ ਪੀਸ ਹੈ ਜੀ ਇਹ।
260 ਦਾ ਇੱਕ ਸ਼ਰਟ ਪੀਸ ਮਿਲੂਗਾ ਜੀ।
ਹਾਂਜੀ, ਤੇ 520 ਦਾ ਸੂਟ ਮੰਮੀ, 520 ਦਾ ਸੂਟ ਨਾ
ਆਹ ਦੋ ਆ ਗਏ ਹੈਂ। ਹਾਂ, ਇਹ ਬ੍ਰਾਂਡ ਦੇ ਆ ਗਏ ਜੀ, ਇਹ ਦੇਸੀ ਮਾਲ ਨਾ ਸਮਝ ਲਿਓ ਕਿਤੇ।
BLM ਦਾ ਇਹ ਮਹਿੰਗਾ ਹੋ ਗਿਆ ਜੀ ਕੱਪੜਾ।
ਆ ਚੱਕੀ ਚੱਲੋ ਜੀ, ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ ਵੀ ਨਹੀਂ, ਇਹ ਕੱਟ ਪੀਸ ਸਾਡੇ ਕੋਲੋਂ ਹੀ ਮਿਲਣਗੇ।
ਜਿਵੇਂ AK ਟੈਕਸ 'ਚ ਜੀ ਕੱਪੜੇ ਦਾ ਮਹਿੰਗੇ ਸਸਤੇ ਫਰਕ ਹੁੰਦਾ, ਸੇਮ ਹੀ ਇਹ 'ਚ BML 'ਚ ਮਹਿੰਗੇ ਸਸਤੇ ਕੱਪੜੇ ਦਾ ਫਰਕ ਹੁੰਦਾ।
BML ਨਹੀਂ, VLM।
BLM ਫਰਕ ਹੁੰਦਾ ਜੀ ਇਹਨਾਂ 'ਚ ਵੀ ਕੱਪੜਾ।
ਨੰਬਰ ਅਸੀਂ ਲਾ ਨਹੀਂ ਸਕਦੇ ਜੀ, ਇਹ ਬਾਹਲੇ ਹੋ ਗਏ, ਕਿਉਂਕਿ ਸੁੱਖ ਨਾਲ ਹੁਣ ਆਪਾਂ ਪੀਸਾਂ ਦਾ ਕੰਮ ਜ਼ਿਆਦਾ ਵਧਾਤਾ, ਸੂਟਾਂ ਦਾ ਘਟਾਤਾ।
ਆਪਣੇ ਨੂੰ ਵੈਸੇ ਜਾਣਦੀ ਜੀ, ਆਪਣੇ ਜਿਹੜੇ ਆਨਲਾਈਨ ਕਸਟਮਰ ਆ ਸਾਰੇ ਜੀ ਕੱਟ ਪੀਸ ਨਾਂ 'ਤੇ ਜਾਂਦੇ ਆਪਣੇ ਨੂੰ।
ਇਹਨਾਂ ਨਾਲ ਜੀ ਪਲੇਨ ਪਸ਼ਮੀਨੇ ਦੀਆਂ ਸਲਵਾਰਾਂ ਚੱਲਣਗੀਆਂ। ਇਹ ਸਲਵਾਰਾਂ ਤਾਂ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਪਰ ਐਸੇ ਪੀਸ ਕਮੀਜ਼ ਨਹੀਂ ਮਿਲਦੇ ਹੁੰਦੇ।
ਆਹ ਚੀਜ਼ ਤੁਹਾਨੂੰ ਕਿਤੇ ਨਹੀਂ ਮਿਲਦੀ, ਤੁਹਾਨੂੰ ਆਪਾਂ ਕਹਿੰਦੇ ਆ ਜੀ, ਮਾਣ ਨਹੀਂ ਕਰਦੇ ਪਰ ਆਹ ਚੀਜ਼ ਨਹੀਂ ਮਿਲਦੀ ਤੁਹਾਨੂੰ ਕਿਤੇ ਵੀ ਪੰਜਾਬ 'ਚ ਆਪਣੇ।
ਤੁਸੀਂ ਕਹੋਗੇ ਪਹਿਲਾਂ ਇਹ 250 ਦੇ ਵਿੱਚ, ਹੁਣ 60 ਦਾ, ਕਿਉਂਕਿ ਸਾਨੂੰ ਪੱਲੇ ਕੁਛ ਨਹੀਂ ਪਿਆ ਜੀ। ਅਸੀਂ ਖਰਚਾ ਜੋੜ ਕੇ ਦੇਖਿਆ ਤਾਂ ਸਾਡਾ ਖਰਚਾ ਸਾਡੇ ਸਿਰ ਪੈ ਗਿਆ। ਅਸੀਂ ਫਿਰ ਸੋਚਿਆ ਵੀ 10 ਰੁਪਈਏ ਹੋਰ ਵਧਾਈਏ, 10-10 ਨਾਲ ਆਪਣਾ ਗੱਡੀ ਦਾ ਖਰਚਾ ਤਾਂ ਨਿਕਲੇ। ਕਿਉਂਕਿ ਜਿਹੜੇ ਉਹਨਾਂ ਨੇ ਵੀ ਸਾਨੂੰ ਕਿਹਾ, ਕਹਿੰਦੇ ਬ੍ਰਾਂਡ ਦੇ ਪੀਸ ਸੀ, ਤੁਸੀਂ ਕਹਿੰਦੇ ਇੰਨੇ ਦੀ ਵੇਚਤੇ। ਮੈਂ ਕਿਹਾ ਵੀ ਸਾਨੂੰ ਵੀ ਹਿਸਾਬ ਘੱਟ ਆ, ਮੈਂ ਕਿਹਾ ਅਸੀਂ ਤਾਂ ਵੀ ਜਿੱਦਾਂ ਸਾਨੂੰ ਠੀਕ ਲੱਗੇ।
ਇਸ ਤਾਂ ਉਹਦੇ ਹਿਸਾਬ ਨਾਲ ਰਹਿ ਗਏ ਸੀ ਗਰਮੀ ਵਾਲੇ ਦੇ ਪੀਸਾਂ ਦੇ ਹਿਸਾਬ ਨਾਲ।
ਹਾਂਜੀ, ਹੌਲੀ ਹੌਲੀ ਸਾਨੂੰ ਪਤਾ ਲੱਗਦਾ ਵੀ ਅਸੀਂ ਸਾਰੇ ਪੀਸਾਂ 'ਚੋਂ ਕਿੰਨਾ ਕਮਾਇਆ।
ਆਹ ਦੇਖ ਲਓ ਜੀ, ਬ੍ਰਾਂਡ ਪੱਕਾ ਮਾਰਕਾ ਬ੍ਰਾਂਡ ਦਾ, ਕੋਈ ਵੀ ਐ ਨਹੀਂ ਕਹਿ ਸਕਦਾ ਕਿ ਨੋਰਮਲ ਆ,
ਸਾਰੇ ਮੋਹਰਾਂ ਵਾਲੇ ਪੀਸ ਆ ਜੀ, ਦੇਸੀ ਨਹੀਂ ਹੈਗੇ। ਬਾਰ-ਬਾਰ ਕਹਿ ਰਹੇ ਹਾਂ ਅਸੀਂ ਮਾਂ ਪੁੱਤ ਮੱਥਾ ਮੱਥ
ਪੱਕਾ ਮਾਰਕਾ ਲੱਗਿਆ ਹੋਇਆ ਜੀ।
ਬਾਅਦ ਚ ਅਸੀਂ ਫਰੀ ਹੋ ਕੇ ਦੇਖਾਂਗੇ ਜਿਹੜੇ ਦੋ ਇੱਕੋ ਜਿਹੇ ਹੋਏ, ਕਿਉਂਕਿ ਹੁਣ ਤਾਂ ਸਾਨੂੰ ਵੀ ਨਹੀਂ ਪਤਾ ਵੀ ਕਿਹੜੇ ਕਿਹੋ ਜਿਹੇ ਆ ਜੀ। ਅਸੀਂ ਤਾਂ ਤੁਹਾਡੇ ਸਾਹਮਣੇ ਖੋਲ੍ਹੀ ਜਾਂਦੇ ਹਾਂ, ਸਾਡਾ ਰੱਬ ਜਾਣਦਾ ਵੀ ਅਸੀਂ ਤਾਂ ਦੇਖੇ ਨਹੀਂ, ਬਸ ਸਾਨੂੰ ਇੰਨਾ ਪਤਾ ਵੀ ਇਹ ਸਾਰਾ ਬ੍ਰਾਂਡ ਦਾ ਮਾਲ ਆਇਆ, ਬਿਲਕੁਲ ਵੀ ਇਹਦੇ ਵਿੱਚ ਨਾ ਕੋਈ ਬੁਰਦੀ ਕੰਪਲੇਂਟ।
ਡਿਜ਼ਾਈਨ ਸਾਰੇ ਨਵੇਂ ਆ ਜੀ, ਕੋਈ ਵੀ ਸਮਝੋ ਡਿਜ਼ਾਈਨ ਤੁਸੀਂ ਦੇਖੇ ਨਹੀਂ ਹੋਣਾ, ਇੰਨੇ ਤਕੜੇ ਡਿਜ਼ਾਈਨ ਆ।
ਦੀਪੂ ਇਹਦੇ ਨਾਲ ਆਹ ਦੋ ਆ ਗਏ ਹਨਾ, ਇੱਕ ਪਹਿਲਾਂ ਟੱਪ ਗਿਆ ਹਨਾ।
ਹਾਂ, ਇਹ ਇਕੱਠੇ ਕਰਾਂਗੇ ਆਪਾਂ ਬਾਅਦ 'ਚ।
ਆਹ ਦੇਖ, ਇਹ ਆਪਾਂ ਬਾਅਦ ਚ ਹੌਲੀ ਹੌਲੀ ਇਕੱਠੇ ਕਰ ਲਾਂਗੇ ਹਨਾ। ਆਹ ਦੇਖੋ ਜੀ, ਆਹ ਦੋ ਆ ਗਏ।
ਤੇ ਤਿਆਰ ਹੋ ਜਾਓ ਜੀ, ਵੀਡੀਓ ਆਈ ਜਾਣਗੇ ਹੁਣ ਕੱਟ ਪੀਸਾਂ ਦੀਆਂ।
ਕੱਟ ਪੀਸ ਆਪਾਂ ਸੁੱਖ ਰੱਖੇ ਪਰਮਾਤਮਾ।
ਤੁਹਾਨੂੰ ਨਹੀਂ ਪਤਾ ਜੀ, ਪਿਛਲੇ
ਕੱਟ ਪੀਸ ਆਪਾਂ ਟੌਪ ਦਾ ਲਿਆਵਾਂਗੇ ਜੀ। ਆਪਾਂ ਜਿਹੜਾ ਹੁੰਦਾ ਨਾ ਇਹ ਵੀ ਚਾਲੂ ਜਾਂ ਕੱਟ ਪੀਸ ਆਪਾਂ ਕਹਿ ਦਿੰਦੇ ਹਾਂ ਵੀ ਦੇਸੀ ਜਾਂ ਉਹ ਚੀਜ਼ ਆਪਾਂ ਬਿਲਕੁਲ ਨਹੀਂ ਲੈ ਕੇ ਆਵਾਂਗੇ। ਆਹ ਦੇਖਾ ਤਿੰਨ ਆ ਗਏ ਜੀ,
ਤੁਹਾਨੂੰ ਦੱਸੀ ਜਾਂਦੇ ਕੱਪੜਾ ਮਹਿੰਗਾ ਜ਼ਰੂਰ ਆ ਜੀ, ਪਰ ਗਾਰੰਟੀ ਲੈਂਦੇ ਕੱਪੜੇ ਦੀ, ਬੁਰਬਰ ਨਹੀਂ ਆਉਂਦੀ ਜੀ।
ਇਹਦੇ ਨਾਲ ਤਾਂ ਸ਼ਾਇਦ ਥੱਲੇ ਟੱਪ ਗਿਆ। ਜਿਹੜਾ ਬ੍ਰਾਂਡਡ ਹੁੰਦਾ ਜੀ ਕੱਪੜਾ ਉਹੀ ਮਿਲਦਾ ਸਾਡੇ ਕੋਲੋਂ, ਵਿਦਆਊਟ ਬ੍ਰਾਂਡਡ ਅਸੀਂ ਨਹੀਂ ਵੇਚਦੇ। ਇਹਦੀ ਕੋਈ ਵੀ ਬੁਰ ਦੀ ਕੰਪਲੇਂਟ ਨਹੀਂ ਹੋਊਗੀ।
ਦੀਪੂ, 2 ਮਿੰਟ ਵੀਡੀਓ ਪੋਜ਼ ਕਰ ਦੇ।
ਕਸਟਮਰ ਆ ਗਏ ਸੀਗੇ ਜੀ। ਆਹ ਦੇਖੋ।
ਹਾਂ ਲਓ ਜੀ, ਆਪਣੇ
ਪੱਕਾ ਜੀ BML brand ਦਾ ਮਾਰਕ ਹੈ ਜੀ।
BML ਨਹੀਂ, VLM ਹੈ।
ਸੌਰੀ, BML ਕਹਿ ਦਿੰਦਾ।
ਮੈਨੂੰ ਸਮਝਾਉਣਾ ਹੁੰਦਾ ਗਲਤ, ਆਪ ਬੋਲੀ ਜਾਂਦਾ।
VLM, ਕੋਈ ਨਾ।
ਆ ਲਓ ਜੀ, ਆ ਗਏ ਦੋ ਪੀਸ।
ਆਹ ਦੇਖੋ, 520 ਦਾ ਸੂਟ ਜੀ।
ਤੂੰ ਕੱਲੇ ਕੱਟ ਪੀਸ ਦੀ ਬੋਲੀ ਆ ਭਰਾਵਾ, 260 ਦਾ ਕੱਟ ਪੀਸ।
ਆਹ ਦੇਖੋ।
ਆ ਤਾਂ ਇੱਕੋ ਜਿਹੇ ਨਾ।
ਟਰਾਈ ਤਾਂ ਅਸੀਂ ਇਹੀ ਕਰਦੇ ਹੁੰਦੇ ਕਿ ਜ਼ਿਆਦਾਤਰ ਜੀ ਆਪਣੇ ਜਿਹੜੇ ਪੀਸ ਮਿਲ ਜਾਣ, ਆਪਾਂ ਨੂੰ ਡਬਲ ਪੀਸ ਮਿਲ ਜਾਣ।
260 ਦਾ।
ਕਈ ਵਾਰ ਕਸਟਮਰ ਨੂੰ ਸੂਟ ਪਸੰਦ ਆਉਂਦਾ ਜੀ, ਫਿਰ ਆਪਾਂ ਸੂਟ ਕਰ ਦਿੰਦੇ।
ਬਾਅਦ ਚ ਆਪਾਂ ਰੰਗ ਮਿਲਾ ਲਾਂਗੇ, ਹਜੇ ਰੰਗ ਤਾਂ ਨਹੀਂ ਮਿਲਦੇ ਹਨਾ।
ਹਾਂ, ਬਾਅਦ ਚ ਕਰਾਂਗੇ, ਪਹਿਲਾਂ ਤੁਸੀਂ ਕਰੀ ਚੱਲਿਓ।
ਕਈਆਂ ਦੇ ਤਾਂ ਦੋ ਦੋ ਪੀਸ ਮਿਲਣਗੇ ਜੀ, ਕਈਆਂ ਦੇ ਤੁਹਾਨੂੰ ਫਿਰ ਸਲਵਾਰਾਂ ਜਾਂ ਸਿੰਗਲ ਮੰਗਾਉਣੇ ਪੈਣਗੇ।
ਟਰਾਈ ਤਾਂ ਅਸੀਂ ਤੁਹਾਨੂੰ ਦੱਸੀ ਜਾਂਦੇ, ਕੋਸ਼ਿਸ਼ ਕਰਦੇ ਨੇ ਕਿ ਦੋ ਮਿਲ ਜਾਣ ਇੱਕੋ ਜਿਹੇ।
ਵਿੱਚ ਵਿੱਚ ਲੇਡੀਜ਼ ਕਹਿ ਦਿੰਦੇ ਆ ਵੀ ਸਾਨੂੰ ਮਿਲਾ ਕੇ ਦਿਓ ਜੀ। ਸਾਡੇ ਤਾਂ ਸਾਰੇ ਹੁੰਦਾ ਵੀ ਸਾਨੂੰ ਕੋਈ ਮਿਲ ਜੇ, ਕਈ ਵਾਰੀ ਮਿਲਦਾ ਨਹੀਂ ਜੀ, ਫਿਰ ਉੱਥੇ ਸਾਡੇ ਵੀ ਸਾਰੇ ਨਹੀਂ, ਕਿਉਂਕਿ ਪੀਸ ਪਿੱਛੋਂ ਆਉਂਦੇ ਆ ਜੀ।
ਆਹ ਦੇਖੋ ਅੰਮੀ ਜੀ, ਇਹਨੂੰ ਆਪਾਂ ਸਾਈਡ ਤੇ ਨਾ ਕਰ ਦਈਏ ਹੁਣ।
ਹਾਂਜੀ, ਕਰਦੇ, ਇੱਕ ਮਿੰਟ ਖੜ ਜਾ। ਹੁਣ ਆਹ ਦੋ ਪੀਸ ਤਾਂ ਪਾ ਦਈਏ। ਆ ਵੀ ਦੋ ਪੀਸ ਇੱਕੋ ਜਿਹੇ ਆ ਜੀ। ਮੈਂ ਤਾਂ ਨਹੀਂ ਸੀ ਕਰਦੀ ਪਾਸੇ ਦੀ ਤੈਅ ਮਾਰਨੀ ਸੌਖੀ ਸੀ ਆਪਾਂ ਨੂੰ।
ਆਹ ਲਓ ਜੀ, ਨਿਊ ਦਾ ਕਲਰ, ਨਿਊ ਦੀ ਲੁੱਕ।
ਆ ਵੀ ਦੋ ਪੀਸ ਹੈ ਜੀ। ਤੇ ਸਲਵਾਰਾਂ ਜੇ ਪਲੀਜ਼ ਜਿਹੜੀਆਂ ਕੱਟ ਪੀਸਾਂ ਚ ਆਈਆਂ, ਇਹ 250 ਚ ਪਊਗੀ, ਤੇ ਜਿਹੜੀਆਂ ਤੁਸੀਂ ਵਿਦਆਊਟ ਕੱਟ ਪੀਸਾਂ ਚ ਲੈਣੀਆਂ ਜੀ, ਜਿਹੜੀਆਂ ਕਟਾ ਕੇ ਲਓਗੇ, 300 ਦੀ ਆ। ਬਾਅਦ ਚ ਮਿਲਾਵਾਂਗੇ ਅਸੀਂ ਇੱਕੋ ਜਿਹੇ ਪੀਸ ਜੀ। ਕਈਆਂ ਦੇ ਤਾਂ ਇੱਕੋ ਜਿਹੇ ਪੀਸ ਹੈਗੇ ਆ, ਕਈਆਂ ਦੇ ਬਿਲਕੁਲ ਹੈ ਨਹੀਂ। ਕੱਟ ਪ੍ਰੋਪਰ ਜੀ 2.5 2.5 ਮੀਟਰ ਹੋਊਗੀ, ਕਿਸੇ ਦੀ ਵੀ ਕੱਟ ਘੱਟ ਨਹੀਂ ਹੋਊਗੀ। ਰੰਗ ਤੁਹਾਡੇ ਸਾਹਮਣੇ ਆ। ਪਲੀਜ਼ ਸਕਰੀਨਸ਼ਾਟ ਲੈਣਾ ਬਿਲਕੁਲ ਨਾ ਭੁੱਲਿਆ ਕਰੋ, ਵਿਦਆਊਟ ਸਕਰੀਨਸ਼ਾਟ ਸਾਨੂੰ ਨਹੀਂ ਪਤਾ ਲੱਗਦਾ ਜੀ। ਫਿਰ ਤੁਸੀਂ ਗੁੱਸਾ ਕਰੋਗੇ ਵੀ ਤੁਸੀਂ ਸਾਨੂੰ ਵੀ ਆਹ ਪੀਸ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਕਿਉਂਕਿ ਸਕਰੀਨਸ਼ਾਟ ਤੋਂ ਹੀ ਸਾਨੂੰ ਸਮਝ ਲੱਗਦੀ ਹੈ ਜੀ। ਆਹ ਦੇਖੋ ਜੀ, ਸਾਰਿਆਂ ਤੇ ਮੋਹਰਾਂ ਜੀ ਆ, ਦੇਖ ਲਓ।
ਪੱਕੇ ਮਾਰ ਕੇ ਆਈ ਕੰਪਨੀ ਦੇ।
ਖੜ ਜਾ, ਤਾਂ ਦੂਜੀ ਆ ਗਈ।
ਕਿਹੜੀ?
ਮਹਿੰਗੇ ਵਾਲਾ ਚ ਆ ਗਈ।
ਮਹਿੰਗਾ ਜਾਏਗਾ ਜੀ। ਮੈਂ ਵੀ ਸੋਚੀ ਨਾ, ਮੈਂ ਕਿਹਾ ਇੱਕੋ ਲਗਤ ਮੈਂ ਕਿਹਾ ਕਲਰ ਸ਼ਾਈਨਿੰਗ ਕਿਵੇਂ ਆ ਗਈ ਇੰਨੀ ਦੀ।
ਉਹ ਮਹਿੰਗੇ ਵਾਲਾ ਚ ਆ ਗਿਆ ਸੀ। ਹਾਂ, ਉਹ ਮਹਿੰਗੇ ਵਾਲਾ ਪੀਸ ਵਿੱਚ ਫਿਰ ਰੁਲ ਜਾਂਦੇ ਆ ਨਾ। ਆਹ ਲਓ ਜੀ,
ਸੋਚੋ ਫਰਕ ਹੈਗਾ ਸੀ, ਮੈਂ ਵੀ ਦੇਖ ਅੱਖਾਂ 'ਚ ਹੀ ਆ ਗਿਆ। ਮੈਂ ਭਾਵੇਂ ਇੰਨਾ, ਮੈਂ ਕਿਹਾ ਸ਼ਾਈਨਿੰਗ ਕਿਵੇਂ ਕੋਈ ਕੱਪੜੇ।
ਸਕਰੀਨਸ਼ਾਟ ਤੁਸੀਂ ਲੈਣਾ ਨਹੀਂ ਭੁੱਲਣਾ ਜੀ, ਬਾਰ-ਬਾਰ ਰਿਕੁਐਸਟ ਕਰਦੇ ਹਾਂ ਅਸੀਂ।
ਪੱਕਾ BLM ਦੇ ਕੱਟ ਪੀਸ।
VLM ਦਾ ਕੱਟ ਪੀਸ ਚੱਲ ਰਿਹਾ ਜੀ, ਜਿਹੜਾ ਵੀ 260 ਦਾ ਪੀਸ ਹੈ ਜੀ।
260 ਦੀ। ਕਸਟਮਰ ਨੇ ਮਿਲਾਤਾ ਹੋਊ ਇੱਥੇ, ਮੈਨੂੰ ਤਾਂ ਇੱਥੇ ਮਿਲਾਤਾ ਹੋਵੇ।
ਨਾ ਇਹਦੇ ਤੇ ਬੁਰਾ ਵੇ ਜੀ, ਨਾ ਇਹਦੇ ਕੋਈ ਰੰਗ ਦੀ ਕੰਪਲੀਟ ਆ, ਕੋਈ ਕਾਸੇ ਦੀ ਵੀ ਕੰਪਲੀਟ ਨਹੀਂ ਜਿਹਦਾ ਬ੍ਰਾਂਡ। ਇਸ ਕਰਕੇ ਆਪਾਂ ਬ੍ਰਾਂਡ ਲੈ ਕੇ ਆਂਦਾ ਵੀ ਇਹਦੀ ਕੋਈ ਕੰਪਲੀਟ ਨਹੀਂ ਆਉਂਦੀ ਜੀ।
ਆ ਲਓ ਜੀ,
ਦੇਖੋ ਕਿੰਨੇ ਪਿਆਰੇ ਕਲਰ ਆ ਜੀ।
ਪੂਰੇ 2.5 ਮੀਟਰ ਦੀ ਕੱਟ ਜੀ, 260 ਰੁਪਇਆਂ ਵਿੱਚ ਮਿਲੂਗਾ ਜੀ ਤੁਹਾਨੂੰ। ਤੇ ਕੋਸ਼ਿਸ਼ ਕਰਾਂਗੇ ਵੀ ਇੱਕੋ ਜਿਹੇ ਕੱਟ ਪੀਸ ਜੇ ਕੋਈ ਹੋਏ ਤਾਂ ਅਸੀਂ ਅੱਡ ਅੱਡ ਕੱਢਾਂਗੇ, ਜੇ ਨਾ ਹੋਏ ਤਾਂ ਜੀ ਅਸੀਂ ਸੌਰੀ ਚਾਹੁੰਦੇ ਹਾਂ।
ਵਿਦਆਊਟ ਮਾਰਕਾ ਕੋਈ ਪੀਸ ਨਹੀਂ ਹੈਗਾ ਜੀ।
ਹਾਂਜੀ, ਸਾਰਿਆਂ ਤੇ ਮੋਹਰਾਂ ਲੱਗੀਆਂ ਹੋਣਗੀਆਂ ਜੀ। ਜੇ ਬ੍ਰਾਂਡ ਦੇ ਕਹਿ ਕੇ ਦਿੱਤੇ ਤਾਂ ਬ੍ਰਾਂਡ ਦੇ ਹੀ ਨਿਕਲਣਗੇ ਜੀ। ਆਹ ਦੇਖੋ ਜੀ, ਆਹ ਪੀਸ ਵੀ ਦੋ ਨੇ, ਕਈ ਕਈ ਪੀਸ ਤਾਂ ਆਟੋਮੈਟਿਕ ਹੀ ਦੋ ਦੋ ਲੱਗੇ ਹੋਏ ਆ ਜੀ ਪਿੱਛੋਂ। ਆਹ ਲਓ ਜੀ, ਆਹ ਲਓ, ਇਹਦੇ ਨਾਲ ਆ, ਇਹਦੇ ਨਾਲ ਦਾ ਸ਼ਾਇਦ ਨੀਚੇ ਗਿਆ ਇੱਕ ਪੀਸ ਮੈਨੂੰ ਲੱਗਦਾ ਹਨਾ।
ਇਹ ਬਾਅਦ 'ਚ ਇਕੱਠੇ ਹੋਣਗੇ ਜੀ।
ਬਾਅਦ 'ਚ ਇਕੱਠੇ ਕਰ ਲਾਂਗੇ। ਇਹ ਆਹ ਪੀਸ ਤਾਂ ਮੈਨੂੰ ਲੱਗਦਾ ਥੱਲੇ ਵੀ ਟੱਪ ਗਈ ਹਨਾ।
ਹੋਰ ਟੱਪ ਗਏ।
ਹਾਂ, ਟੱਪ ਗਈ ਤਾਂ ਇਹਨਾਂ ਨੇ ਦੇਖਿਆ ਕਸਟਮਰਾਂ ਨੇ, ਤੇ ਦੋ ਦੋ ਵੀ ਹੈਗੇ। ਆ ਲਓ ਜੀ, ਇਹ ਆ ਗਿਆ ਇਹਦੇ ਨਾਲ ਦਾ ਵੀ ਜੀ।
ਦੋ।
ਇਹ 260 'ਚ ਚੱਲ ਰਿਹਾ ਜੀ। ਬ੍ਰਾਂਡਡ ਪੀਸ ਨੇ, ਵਿਦ ਮੋਹਰਾਂ ਲੱਗੀਆਂ, ਨਾ ਬੁਰ ਨਾ ਕਾਸੇ ਦੀ ਕੰਪਲੇਂਟ ਨਹੀਂ ਜੀ। ਜੇ ਤੁਹਾਨੂੰ ਵਧੀਆ ਚ ਕਹਿ ਕੇ ਦਿੱਤਾ ਤਾਂ ਵਧੀਆ ਚ ਮਿਲਣਗੇ, ਖੋਰ ਕਪੂਰ ਨਹੀਂ ਭੇਜਦੇ। ਆ ਲਓ ਜੀ, ਆ ਵੀ ਦੋ ਪੀਸ ਹੈ।
ਤੇ ਤੁਹਾਨੂੰ ਕਹੀ ਜਾਂਦਾ ਜੀ ਬ੍ਰਾਂਡ ਦੇ ਪੀਸ ਆ ਜੀ, ਤਾਂ ਬ੍ਰਾਂਡ ਨੂੰ ਦੱਸੀ ਨਾ ਪੱਕਾ ਮਾਰਕਾ ਲੱਗਿਆ, 260 ਰੇਟ ਆ ਜੀ।
260 ਰੁਪਏ ਦੀ ਪਊਗੀ ਜੀ ਸ਼ਰਟ
ਆਹ ਦੇਖੋ ਕੰਪਨੀ ਨੇ ਮਾਰ ਕੇ ਲੱਗੇ ਹੋਏ ਆ, 25 25 ਪੀਸ ਇੱਕ ਬੰਡਲ 'ਚ ਭੇਜੇ ਆ।
ਆ ਇਹਦੇ ਨਾਲ। ਹਾਂ, ਆ ਗਈ ਜੀ ਇਹਦੇ ਨਾਲ ਦੀ ਤੁਹਾਡਾ ਜਾ। ਜਿਹੜਾ ਮਰਜ਼ੀ ਪੀਸ ਲਓ ਜੀ,
ਆਹ ਦੇਖੋ ਕਿੰਨੇ ਪਿਆਰੇ ਕਲਰ ਆ ਜੀ।
ਡਿਜ਼ਾਈਨਾਂ 'ਚ ਫਰਕ ਆ ਜੀ, ਕਿਉਂਕਿ ਪੀਸ ਆਪਣੇ ਕੋਲੇ ਸੁੱਖ ਨਾਲ ਕਾਫੀ ਆਇਆ ਜੀ। ਹੌਲੀ ਹੌਲੀ ਵੀਡੀਓ 'ਚ ਲਿਆਵਾਂਗੇ, ਕਿਉਂਕਿ ਇੱਕ ਲਗਾਤਾਰ ਵੀਡੀਓ ਪਾਵਾਂਗੇ, ਨਾਲੇ ਤਾਂ ਅਸੀਂ ਉਲਝ ਜਾਂਗੇ, ਨਾਲੇ ਤੁਸੀਂ ਉਲਝੋਗੇ। ਕਿਉਂਕਿ
ਨਾਲੇ ਖਿੱਚਣ ਵਾਲੀ ਵੀਡੀਓ ਪਾਈ ਜਾਂਦੇ ਜੀ, ਫਿਰ ਵੀ ਵੀਡੀਓ ਵਾਹਵਾ ਲੰਮੀ ਬਣ ਜੂ।
ਹਾਂਜੀ, ਕਿਉਂਕਿ ਸਾਡੇ ਕੋਲੇ ਚਾਰ ਤਰ੍ਹਾਂ ਦੇ ਪੀਸ ਆਏ ਆ ਜੀ, ਚਾਰ ਤਰ੍ਹਾਂ ਦੇ, ਫਿਰ ਅਸੀਂ ਹੌਲੀ ਹੌਲੀ ਵੀਡੀਓ 'ਚ ਲਿਆਵਾਂਗੇ।
ਕਿੰਨਾ ਪਿਆਰਾ ਕਲਰ ਆ ਦੇਖੋ ਜੀ ਇਹਨਾਂ ਦੇ।
ਆਹ ਟੱਪ ਗਿਆ ਪਹਿਲਾਂ ਕਿ ਗਿਆ ਨਹੀਂ?
ਪਤਾ ਨਹੀਂ ਪਾਈ, ਚੱਲ ਕੋਈ ਨਾ।
ਕੁਛ ਤਾਂ ਹੀ ਨਹੀਂ ਪਤਾ ਲੱਗਦਾ ਰੰਗਾਂ ਦਾ, ਮੈਂ ਤਾਂ ਉਲਝ ਜਾਂਦੀ ਹਾਂ।
ਕੱਪੜਾ ਜਿੰਨਾ ਕਦੇ ਉਨਾ ਸੌਫਟ ਆ ਜੀ।
ਅੱਜ ਤਾਂ ਅਸੀਂ ਪੂਰੀ ਵੀਡੀਓ 'ਚ ਕਲੀਅਰਟੀ ਲਿਆਉਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ, ਵੀ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ।
ਆਹ ਦੇਖੋ ਕਲਰ ਪੂਰੇ ਐਕੂਰੇਟ ਆ ਰਿਹਾ ਜੀ, ਪੂਰੇ ਸੋਹਣੇ ਕਲਰ ਆ ਰਿਹਾ।
ਸਿਰਫ 260 ਰੁਪਏ 'ਚ
ਆਹ ਦੇਖੋ ਨਿਊ ਡਿਜ਼ਾਈਨ ਨਿਊ ਕਲਰ।
2.5 ਮੀਟਰ ਦੀ ਸ਼ਰਟ, ਉਹ ਵੀ ਬ੍ਰਾਂਡਡ ਪੀਸਾਂ ਦੀ ਜੀ, ਨਾ ਕਿ ਦੇਸੀ ਮਾਲ ਹੋਊਗਾ, ਬਿਲਕੁਲ ਵੀ ਦੇਸੀ ਮਾਲ ਨਹੀਂ ਹੋਊਗਾ ਜੀ, ਬ੍ਰਾਂਡਡ ਆ ਜੀ, VM ਦਾ ਮੰਗਵਾਇਆ ਆਪਾਂ ਨੇ।
ਕੱਪੜਾ ਜੀ ਬਹੁਤ ਜ਼ਿਆਦਾ ਸੌਫਟ ਆ ਜੀ।
ਜਿੱਦਾਂ ਕਿਸੇ ਕੋਲੇ ਬਲੈਕ ਸਲਵਾਰ, ਉਹਦੇ ਨਾਲ ਵੀ ਚੱਲਣਾ ਇਹ। ਪੀਸਾਂ ਪਿੱਛੇ ਸਾਡੇ ਨਾਲ ਬਹੁਤ ਰੁੱਸ ਕੇ ਮੁੜਦੇ ਸੀ ਜੀ, ਇਹਦੇ ਨਾਲ ਦਾ ਪੀਸ ਟੱਪ ਗਏ।
ਆਹ ਦੇਖੋ ਪੱਕਾ BLM
ਆਹ ਵੀ ਟੱਪ ਗਏ। ਬਹੁਤ ਸਾਡੇ ਨਾਲ ਰੁੱਸੇ ਸੀ, ਕਹਿੰਦੇ ਤੁਸੀਂ ਪੀਸ ਨਹੀਂ ਲੈ ਕੇ ਆਉਂਦੇ।
ਸਪੈਸ਼ਲ ਜੀ ਤੁਹਾਡੇ ਖਾਤਰ ਹੀ ਮੰਗਵਾਏ ਆ ਪੀਸ ਜੀ ਆਪਾਂ, ਨਹੀਂ ਤਾਂ ਆਉਂਦੇ ਨਹੀਂ ਸੀਗੇ। ਸਰਦੀ ਵਾਲੇ ਵੈਸੇ ਬਹੁਤ ਘੱਟ ਪੀਸ ਆਉਂਦੇ ਆ, ਤੁਹਾਡੇ ਖਾਤਰ ਸਪੈਸ਼ਲ ਮੰਗਵਾਏ ਆ।
ਸਰਦੀਆਂ 'ਚ ਸਾਨੂੰ ਐਂ ਸੀ ਵੀ ਉਹਨਾਂ ਨੇ ਸਾਨੂੰ ਪੀਸ ਨਹੀਂ ਦੇਣੇ, ਬਟ ਮਿਲ ਗਏ।
ਤੁਹਾਡੇ ਖਾਤਰ ਜੀ 2 ਮਹੀਨੇ ਪਹਿਲਾਂ ਦਾ ਆਰਡਰ ਕੀਤਾ ਹੋਇਆ ਜੀ, ਹੁਣ ਮਿਲਿਆ ਆਪਣੇ ਨੂੰ ਆਰਡਰ।
ਆ ਲਓ ਜੀ,
ਪਹਿਲਾਂ ਥੋੜ੍ਹਾ ਮਿਲਿਆ ਸੀ, ਪਹਿਲਾਂ ਆਪਣੇ ਨੂੰ ਆਰਡਰ ਥੋੜ੍ਹਾ ਮਿਲਿਆ ਸੀਗਾ, ਹੁਣ ਮਿਲਿਆ ਪ੍ਰੋਪਰ।
ਇਹਦੇ ਨਾਲ ਦਾ ਇੱਥੇ ਹੋਰ ਹੋਊਗਾ, ਦੇਖੀ। ਆ ਲਓ ਜੀ, ਬ੍ਰਾਂਡਡ ਪੀਸ, ਤੁਹਾਡੇ ਕੋਲੇ ਆਊਗਾ ਨਾ ਕੱਪੜਾ, ਤੁਹਾਨੂੰ ਫਿਰ ਪਤਾ ਲੱਗੂਗਾ ਜੀ ਵੀ ਕਿੰਨੀਆਂ ਸੋਹਣੀਆਂ ਚੀਜ਼ਾਂ। ਤੁਸੀਂ ਇਹਦੇ ਨਾਲ ਮੈਚਿੰਗ ਸਲਵਾਰਾਂ,
ਆਹ ਦੇਖੋ,
ਕਈ ਵਾਰੀ ਆਪਣੇ ਕੋਲੇ ਸਲਵਾਰਾਂ ਸਰਦੀ ਵਾਲੀਆਂ ਘਰੇ ਪਈਆਂ ਵੀ ਹੁੰਦੀਆਂ ਜੀ, ਤਾਂ ਤੁਹਾਡਾ ਸੂਟ ਤਿਆਰ ਹੋ ਜਾਣਾ ਸਿਰਫ 260 'ਚ, ਉਹ ਵੀ ਪੂਰੇ ਵਧੀਆ ਕੱਟ ਪੀਸ ਦਾ, ਚਾਹੇ ਤੁਸੀਂ ਇਹਨੂੰ ਆਉਣ ਜਾਣ 'ਚ ਪਾਓ, ਬਿਲਕੁਲ ਖਰਾਬ ਨਹੀਂ ਹੋਊਗਾ, ਕੋਈ ਵੀ ਕੰਪਲੀਟ ਨਹੀਂ ਹੈਗੀ ਇਹਦੀ। ਇਹਦੇ ਨਾਲ ਦਾ ਸ਼ਾਇਦ, ਹਾਂ ਇਹਦੇ ਨਾਲ ਦਾ ਪੀਸ ਗਿਆ ਜੀ ਥੱਲੇ, ਦੋ ਹੋ ਗਏ, ਆ ਵੀ ਸ਼ਾਇਦ ਗਿਆ।
ਆਪਾਂ ਤਾਂ ਫਾਸਟ ਦਿਖਾਈ ਜਾਂਦੇ ਹਾਂ, ਮੈਂ ਕਿਹਾ ਆਪਾਂ ਪੂਰੀ ਤੇਜ਼ ਦਿਖਾਈ ਜਾਂਦੇ ਹਾਂ।
ਫਿਰ ਤੇਜ਼ ਦੀ ਪੀਸ ਵਾਲੇ ਆ, ਬਾਹਲੀ ਵੱਡੀ ਵੀਡੀਓ ਹੋ ਜੂ।
ਦੇਖੋ ਡਿਜ਼ਾਈਨ ਦੇਖੀ ਚੱਲਿਓ ਜੀ।
ਲਾਈਟ ਵੀ ਹੈ, ਲਾਈਟ ਵੀ ਹੈ, ਡਾਰਕ ਵੀ ਹੈ ਜੀ।
260 ਰੇਟ ਆ ਜੀ।
ਫਿਰ ਤੁਸੀਂ ਪੁੱਛੋਗੇ ਇਹਦੀ ਸ਼ਿਪਿੰਗ ਕਿੰਨੀ ਹੈ? ਜਿਹੜਾ ਇੱਕ ਪੀਸ ਹੈ 50 ਚ ਆਊਗਾ ਜੀ, ਦੋ ਪੀਸ 65 ਰੁਪਈਆਂ ਚ ਆਉਣਗੇ। ਬਹੁਤ ਫਟਾਫਟ ਦਿਖਾਏ ਆ ਜੀ, ਮੈਂ ਕੋਸ਼ਿਸ਼ ਕੀਤੀ ਆ ਵੀ ਵੀਡੀਓ ਛੋਟੀ ਬਣੇ।
ਫਿਰ ਵੀ ਵੀਡੀਓ 15 ਦੇ ਸਮਥਿੰਗ ਬਣੀ ਗਈ।
ਤੇ ਪਲੀਜ਼ ਫੋਟੋ ਅਸੀਂ ਪਾ ਨਹੀਂ ਸਕਦੇ, ਇਹ ਨਾ ਕਿਹੋ ਵੀ ਫੋਟੋ ਪਾ ਦੇ, ਫੋਟੋ ਨਹੀਂ ਪਾ ਸਕਦੇ ਜੀ, 250-300 ਪੀਸ ਦੀ ਫੋਟੋ ਨਹੀਂ ਪੈਂਦੀ। ਜਿਹੜਾ ਤੁਹਾਡੀ ਵੀਡੀਓ 'ਚ ਸਕਰੀਨਸ਼ਾਟ ਲੈ ਕੇ ਭੇਜੋਗੇ, ਤੁਹਾਨੂੰ ਅਸੀਂ ਉਸੇ ਬਾਰੇ ਜਾਣਕਾਰੀ ਦੇਵਾਂਗੇ, ਕਿਉਂਕਿ ਇੰਨੇ ਪੀਸਾਂ ਦੀਆਂ ਤਾਂ ਤੁਹਾਨੂੰ ਆਪ ਨੂੰ ਪਤਾ ਜੀ।
ਨੰਬਰ ਵੀ ਨਹੀਂ ਲੱਗਣੇ ਇੰਨੇ ਤਾਂ ਜੀ, ਪੀਸ ਹੀ ਬਹੁਤ ਹੈ ਜੀ।
ਹਾਂਜੀ, ਇੰਨੇ ਪੀਸ ਦਾ ਤਾਂ ਕਿਸੇ ਨੂੰ ਨਾ ਅਸੀਂ ਨੰਬਰ ਲਾ ਸਕਦੇ ਹਾਂ ਵੀ ਨਾ ਹੀ ਵੀਡੀਓ 'ਚ। ਇਦੋਂ ਚੰਗਾ ਤੁਸੀਂ ਘਰੇ ਆ ਕੇ ਲੈ ਜਾਓ, ਵੀ ਜਿਹੜੇ ਨੇੜੇ ਦੇ ਤਾਂ ਘਰੇ ਆ ਕੇ ਲਿਜਾ ਸਕਦੇ ਆ। ਆ ਕਰਿਓ ਰਾ।
ਖੁੱਲ੍ਹਮ ਖੁੱਲ੍ਹਾ ਜੀ ਪੀਸਾਂ ਦਾ ਆਫਰ।
ਆ ਲਓ ਜੀ, ਬ੍ਰਾਂਡ ਦੇ ਕੱਟ ਪੀਸ ਜਿੰਨੇ ਮਰਜ਼ੀ ਲੈ ਜਾਓ ਜੀ, ਜਿੰਨਾ ਤੁਹਾਡਾ ਜੀ ਕਰਦਾ।
ਕੱਪੜਾ ਬਹੁਤ ਜ਼ਿਆਦਾ ਸੌਫਟ ਹੈ ਜੀ।
ਹਾਂ ਲਓ ਜੀ, ਇਹ ਵੀ ਦੋ ਪੀਸ ਹੈ, ਆ ਵੀ ਹੋਣਗੇ ਦੋ ਤਿੰਨ। ਹੁਣ ਮੈਂ ਤੇ ਦੀਪੂ ਫ੍ਰੀ ਹੋ ਕੇ ਇਹਨਾਂ ਨੂੰ ਇੱਕੋ ਜਿਹਾ ਮਿਲਾ ਕੇ ਧਰਾਂਗੇ, ਫੇਰ ਹੀ ਕਰਾਂਗੇ ਰੋਟੀ ਟੁੱਕ ਦਾ, ਕਿਉਂਕਿ ਫਿਰ ਸਾਨੂੰ ਦੱਸਣੇ ਸੌਖੇ ਆ ਵੀ ਆਹ ਇੱਕ ਆ ਜਾਂ ਦੋ ਆ। ਹਾਂ ਲਓ ਜੀ, ਤੁਹਾਨੂੰ ਦੱਸਿਆ ਜੀ, ਰੰਗ ਕਲਰ ਡਿਜ਼ਾਈਨ ਇਹਦੇ 'ਚ ਬਹੁਤ ਪਿਆਰੇ ਆਉਂਦੇ ਆ ਸਾਡੇ ਕੋਲੇ। ਕੱਟ ਪੀਸਾਂ ਕੋਲੇ ਸਾਡੇ ਕੋਲੇ ਖੋਰ ਪਖੋਰ ਜਾਂ ਬਿਲਕੁਲ ਵੀ ਨਹੀਂ ਆਉਂਦਾ। ਆਹ ਲਓ ਜੀ,
ਦੇਖੋ ਡਿਜ਼ਾਈਨ
ਡਿਜ਼ਾਈਨ ਸਾਡੇ ਕੋਲੇ ਜਮਾ ਨਵੇਂ ਤੋਂ ਨਵੇਂ ਆਉਂਦੇ ਆ ਜੀ, ਕੋਈ ਵੀ ਅਸੀਂ ਰਿਪੀਟ ਨਹੀਂ ਕਰਦੇ।
ਦੇਖੋ।
ਤੁਹਾਨੂੰ ਵੀ ਪਤਾ ਜੀ ਇਹ ਚੀਜ਼ਾਂ ਕਿਤੋਂ ਮਿਲਦੀਆਂ ਨਹੀਂ ਹੈਗੀਆਂ।
ਸਾਨੂੰ ਵੀ 2 ਮਹੀਨੇ ਬਾਅਦ, ਤੁਹਾਨੂੰ ਦੱਸਿਆ 2 ਮਹੀਨੇ ਪਹਿਲਾਂ ਆਰਡਰ ਲਾਇਆ ਸੀਗਾ, ਹੁਣ ਜਾ ਕੇ ਕਿਤੇ ਰਿਸੀਵ ਹੋਇਆ।
ਜੋ ਬ੍ਰਾਂਡ ਦੇ ਕੱਟ ਪੀਸ ਹੁੰਦੇ ਜਿਨ੍ਹਾਂ ਦੇ ਵਿੱਚੋਂ ਬਾਹਲਾ ਕੁਛ ਨਹੀਂ ਬਣਦਾ ਬੁਣਦਾ, ਕਿਉਂਕਿ ਇਹ ਆਪ ਹੀ ਪਿੱਛੋਂ ਮਹਿੰਗੇ ਆਉਂਦੇ ਆ ਜੀ। ਬਾਕੀ ਤੁਹਾਨੂੰ ਚੀਜ਼ਾਂ ਦੇਖ ਕੇ ਪਤਾ ਲੱਗ ਰਿਹਾ ਵੀ ਹਾਂ ਇਹ ਮਹਿੰਗੇ ਆ ਤੇ ਬ੍ਰਾਂਡ ਦੇ ਆ। ਸੋ ਇਹ ਸੀ ਜੀ ਸਾਡੇ ਅੱਜ ਦੇ ਕੱਟ ਪੀਸ, ਇਹ ਸੀ ਲਾਸਟ ਕੱਟ ਪੀਸ।
ਸੋ ਵੀਡੀਓ ਬਣਾਉਣ 'ਚ ਕੋਈ ਵੀ ਕਮੀ ਰਹੀ ਹੋਵੇ, ਸੌਰੀ ਚਾਹੁੰਦੇ ਆ। ਇਹ ਜੀ ਗਰਮੀਆਂ ਵਾਲੇ ਨਹੀਂ ਗੇ, ਸਰਦੀ ਵਾਲੇ ਕੱਟ ਪੀਸ ਹੈ। 2.5 ਮੀਟਰ ਦੀ ਸ਼ਰਟ ਹੋਊਗੀ, ਸ਼ਰਟ ਬ੍ਰਾਂਡ ਦੀ ਹੋਊਗੀ, ਕੋਈ ਵੀ ਇਹ 'ਚ ਕੰਪਲੇਂਟ ਨਹੀਂ ਆਉਂਦੀ ਗੀ, ਕੋਈ ਇਹਦੇ 'ਚ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ। ਓਨਲੀ 260 ਰੁਪਏ ਦੀ ਸ਼ਰਟ ਆ। ਤੇ ਜੇ ਇੱਕ ਸ਼ਰਟ ਮੰਗਾਉਂਗੇ ਤਾਂ 50 ਰੁਪਏ ਚਾਰਜ ਪੈਣਗੇ, ਦੋ ਮੰਗਾਉਂਗੇ ਤਾਂ 65 ਪੈਣਗੇ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪਿਆਰੇ ਪੁੱਤਰ ਦੀਪੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2 ਤੇ ਸਾਡਾ ਜ਼ਿਲ੍ਹਾ ਜੀ ਬਠਿੰਡਾ। ਤੇ ਬਾਕੀ ਅਸੀਂ ਮੋਬਾਈਲ ਨੰਬਰ ਦਿੰਨੇ ਹੁੰਨੇ ਆ ਤੇ ਉਹ ਤੇ ਤੁਸੀਂ WhatsApp ਕਰਕੇ ਪੁੱਛ ਲਿਆ ਕਰੋ। ਤੇ ਜਿਹੜੇ ਫੋਨ ਕਰਕੇ ਦੱਸਦੇ ਆ ਵੀ ਇਹੋ ਜਿਹੇ ਰੰਗ ਦਾ, ਇਹੋ ਜਿਹੇ ਰੰਗ ਦਾ, ਵੀਰੇ ਉੱਥੇ ਫਿਰ ਗਲਤ ਵਗ ਜਾਂਦਾ ਵੀ ਤੁਹਾਡੇ ਕੋਲੇ ਕੋਈ ਗਲਤ ਚੀਜ਼ ਆ ਜੇ, ਫਿਰ ਤੁਸੀਂ ਕਹੋਗੇ ਸਾਨੂੰ ਗਲਤ ਭੇਜਤੀ। ਸੋ ਵੀਡੀਓ ਲੰਬੀ ਹੋ ਰਹੀ ਹੈ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।